ਮੇਰੇ ਨਾਲ ਸਰਦਾਰ ਮਨਜੀਤ ਸਿੰਘ ਹੋਣੀ ਬੈਠੇ ਨੇ, ਜਿਹੜੇ 19 ਸਾਲਾਂ ਬਾਅਦ ENGLAND ਤੋਂ ਪੰਜਾਬ ਆਏ ਨੇ, ਆਪਣੀ ਵਾਈਫ ਨੂੰ ਲਗਭਗ 13 ਸਾਲਾਂ ਬਾਅਦ ਮਿਲੇ ਨੇ ਤੇ ਆਪਣੇ ਸਕੇ ਭਰਾ ਨੂੰ 19 ਸਾਲ ਬਾਅਦ ਮਿਲੇ ਨੇ। ਅੱਜ ਦੋਵਾਂ ਭਰਾਵਾਂ ਦੀ ਕਹਾਣੀ, ਪੰਜਾਬ ਦੇ ਨਾਲ ਪਿਆਰ ਦੀ ਕਹਾਣੀ ਅਤੇ ਪਰਿਵਾਰਾਂ ਨੂੰ ਕਿਵੇਂ ਜੋੜ ਕੇ ਰੱਖਣਾ ਏ, ਉਸ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ।
13 ਸਾਲ ਲਗਭਗ ਬਾਅਦ ਮਿਲੇ ਹਾਂ ਹੁਣ, ਅਤੇ brother ਨੂੰ ਜਿੱਦਾਂ ਆਪਣੇ ਨੂੰ 19 ਸਾਲ ਬਾਅਦ, ਆਪਣੇ ਡੈਡ ਨੂੰ ਅਤੇ ਇਹਨਾਂ ਨੂੰ 19 ਸਾਲ ਬਾਅਦ ਮਿਲਿਆ।
ਇਹ 19 ਸਾਲਾਂ ਨੂੰ ਕਿਵੇਂ ਤੁਸੀਂ ਡਿਸਕ੍ਰਾਈਬ ਕਰੋ, ਕਿਉਂਕਿ ਇਸ ਦੌਰਾਨ ਬੜੇ ਗਮ ਵੀ ਆਏ ਹੋਣਗੇ ਜਿਨ੍ਹਾਂ 'ਚ ਤੁਸੀਂ ਨਹੀਂ ਸ਼ਿਰਕਤ ਹੋ ਸਕੇ ਹੋਵੋਗੇ, ਬੜੀਆਂ ਖੁਸ਼ੀਆਂ ਵੀ ਆਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਨਹੀਂ ਪਹੁੰਚ ਸਕੇ। ਉੱਥੇ ਬਹਿ ਕੇ ਫਿਰ ਮਹਿਸੂਸ ਹੁੰਦੀਆਂ ਸੀਗੀਆਂ ਇਹ ਚੀਜ਼ਾਂ ਵੀ ਕਮਾਈ ਜਾਂ ਪੈਸੇ ਨੇ ਤਾਂ ਨੇੜੇ ਲੈ ਆਂਦਾ ਪਰ ਆਪਣੇ ਤੋਂ ਬਹੁਤ ਦੂਰ ਕਰਤਾ?
ਮੰਡੇ ਆਇਆ ਹੈਗਾ ਤਾਂ ਇਹ ਦੇਖਿਆ ਕਿ ਇੱਥੇ ਬਹੁਤ ਸਾਰੇ ਲੋਕ ਜਿੱਦਾਂ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ, ਚਾਚੇ ਤਾਏ ਇੱਦਾਂ ਸਾਰੇ, ਉਹ ਕੁਛ ਤਾਂ ਨਹੀਂ ਵਾਪਸ ਆ ਸਕਦਾ ਜਿਹੜਾ ਉਹ ਆਪਣਾ ਟਾਈਮ ਨਿਕਲ ਗਿਆ ਜਾਂ ਜ਼ਿੰਦਗੀ ਦੇ ਇੰਨੇ ਸਾਲ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਨਿਕਲ ਗਏ। ਪੈਸੇ ਕਰਕੇ ਲਾ ਲਓ, ਚਾਹੇ ਹਰ ਬੰਦਾ ਚਾਹੁੰਦਾ ਵੀ ਮੈਂ ਅਗਾਂਹ ਵਧਾਂ, ਕੋਈ ਵੀ ਨਹੀਂ ਪਿੱਛੇ ਆਉਣਾ ਚਾਹੁੰਦਾ ਹੈਗਾ।
ਜਦੋਂ ਆ ਕੇ 19 ਸਾਲਾਂ ਬਾਅਦ ਭਰਾ ਨੂੰ ਜੱਫੀ ਪਾਈ, ਉਹ ਮੂਵਮੈਂਟ ਕਿਵੇਂ ਦੀ ਸੀਗੀ, ਕਿਵੇਂ ਲੱਗਿਆ ਮਨ ਨੂੰ ਸ਼ਾਂਤੀ ਮਿਲੀ, ਠੰਡ ਪਈ ਕਲੇਜੇ ਨੂੰ?
ਪਰ ਅਸਲ ਦੇ ਵਿੱਚ ਜਿਹੜਾ ਸੁੱਖ ਸਕੂਨ ਭੈਣਾਂ ਭਰਾਵਾਂ ਦੇ ਨਾਲ ਆਪਾਂ ਸਾਂਝੇ ਪਰਿਵਾਰ ਦੇ ਵਿੱਚ ਸਾਨੂੰ ਮਿਲਦਾ, ਉਹ ਕਿਤੇ ਨਹੀਂ ਮਿਲਦਾ। ਸੋ ਬੜੀ ਖੁਸ਼ੀ ਹੋਈ ਜਿੱਦਣ ਆਏ ਆ ਤੇ ਬੜਾ ਮਨ ਨੂੰ ਸ਼ਾਂਤੀ ਮਿਲੀ ਆ ਤੇ ਮਾਣ ਵੀ ਮਹਿਸੂਸ ਹੁੰਦਾ ਆ ਕਿ ਚਲੋ ਮਹਾਰਾਜ ਤੰਦਰੁਸਤੀਆਂ ਰੱਖੇ ਪੂਰੇ ਪਰਿਵਾਰ ਦੇ ਵਿੱਚ।
ਮੇਰੇ ਨਾਲ ਸਰਦਾਰ ਮਨਜੀਤ ਸਿੰਘ ਹੋਣੀ ਬੈਠੇ ਨੇ, ਜਿਹੜੇ 19 ਸਾਲਾਂ ਬਾਅਦ ENGLAND ਤੋਂ ਪੰਜਾਬ ਆਏ ਨੇ, ਆਪਣੀ ਵਾਈਫ ਨੂੰ ਲਗਭਗ 13 ਸਾਲਾਂ ਬਾਅਦ ਮਿਲੇ ਨੇ ਤੇ ਆਪਣੇ ਸਕੇ ਭਰਾ ਨੂੰ 19 ਸਾਲ ਬਾਅਦ ਮਿਲੇ ਨੇ। ਅੱਜ ਦੋਵਾਂ ਭਰਾਵਾਂ ਦੀ ਕਹਾਣੀ, ਪੰਜਾਬ ਦੇ ਨਾਲ ਪਿਆਰ ਦੀ ਕਹਾਣੀ ਅਤੇ ਪਰਿਵਾਰਾਂ ਨੂੰ ਕਿਵੇਂ ਜੋੜ ਕੇ ਰੱਖਣਾ ਏ, ਉਸ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਸਰਦਾਰ ਮਨਜੀਤ ਸਿੰਘ ਹੋਣੀ, ਸਰਦਾਰ ਜੰਗਵੀਰ ਸਿੰਘ ਚੌਹਾਨ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਸੁਣਿਆ ਹੋਊਗਾ ਡਿਬੇਟਾਂ ਦੇ ਵਿੱਚ, ਕਿਉਂਕਿ ਇੱਕ ਦੁਆਬੇ ਦੀ ਵੱਡੀ ਕਿਸਾਨ ਲੀਡਰਸ਼ਿਪ ਦੇ ਇਹ ਮੈਂਬਰ ਨੇ ਤੇ ਸਾਰੀ ਗੱਲਬਾਤ ਕਰਦੇ ਹਾਂ। ਜੰਗਵੀਰ ਸਿੰਘ ਹੋਣੀ ਇਹਨਾਂ ਦੇ ਭਰਾ ਨੇ ਲੈ ਕੇ ਆਏ ਨੇ, ਥੋੜ੍ਹੇ ਦਿਨ ਹੀ ਹੋਏ ਇਹਨਾਂ ਨੂੰ ਏਅਰਪੋਰਟ ਤੋਂ, ਤੇ ਇਹਨਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ, ਲੋਕਾਂ ਨੇ ਬਹੁਤ ਪਿਆਰ ਦਿੱਤਾ ਕਿ 19 ਸਾਲ ਬਾਅਦ ਦੋਵੇਂ ਭਰਾ ਮਿਲੇ ਨੇ। ਸਰਦਾਰ ਮਨਜੀਤ ਸਿੰਘ ਹੋਣਾ ਤੋਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪੰਜਾਬ ਦੇ ਵਿੱਚ ਆਪਣੀ ਧਰਤੀ ਦੇ ਉੱਪਰ welcome ਹੈ।
ਧੰਨਵਾਦ ਜੀ ਮਨਦੀਪ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੀ interview ਕਰਨ ਆਏ। ਤੁਹਾਡੇ ਸਾਰੇ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਜ਼ਿੰਦਗੀ ਦੇ 19 ਸਾਲ ਤੁਸੀਂ ਪੰਜਾਬ ਤੋਂ, ਆਪਣੇ ਪਰਿਵਾਰ ਤੋਂ ਦੂਰ ਰਹੇ, ਉਹ ਕਿਵੇਂ ਕੱਢਿਆ ਸਮਾਂ? ਔਖਾ ਸੀ, ਸੌਖਾ ਸੀ, ਯਾਦਾਂ ਦੇ ਵਿੱਚ ਗੁਜ਼ਾਰਿਆ?
ਨਹੀਂ, ਯਾਦਾਂ ਦੇ ਵਿੱਚ ਨਹੀਂ, ਮੈਂ ਇੰਨਾ ਕੁ ਬਿਜੀ ਸੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਕਿ ਇੱਧਰੋਂ ਜਿਹੜੇ ਮੇਰੇ brother ਅਤੇ ਸਿਸਟਰ ਇਨ ਲਾ ਅਤੇ ਇਹ ਦੋਨੇ ਭੈਣਾਂ, ਇਹ ਆਪਸ ਵਿੱਚ ਭੈਣਾਂ ਭੈਣਾਂ ਅਤੇ ਅਸੀਂ ਭਰਾ ਭਰਾ। ਜਿਹੜੇ ਸਾਡੇ ਬੱਚੇ ਉਦੋਂ ਕਾਫੀ ਛੋਟੇ ਸੀ ਜਦੋਂ ਮੈਂ ਛੱਡ ਕੇ ਗਿਆ ਸੀਗਾ, ਅਤੇ ਜਿਹੜਾ ਸਾਡਾ ਬੇਟਾ ਉਹ 9 ਸਾਲ ਦਾ ਸੀ ਤਾਂ ਬਿਟੀਆ ਉਹ 5 ਸਾਲ ਦੀ ਸੀ। ਇਹ ਵੀ ਆਪਣੇ ਮਾਂ ਪਿਓ ਜਿੱਦਾਂ ਹੁੰਦੇ ਉੱਦਾਂ ਇਹਨਾਂ ਨੇ ਸਾਂਭਿਆ ਮੈਨੂੰ। ਜਿੱਦਾਂ ਇੱਦਾਂ ਲੱਗਦਾ ਹੈਗਾ 19 ਸਾਲ ਵੀ ਮੇਰੇ ਵਾਸਤੇ ਜਿੱਦਾਂ 1.5-2 ਸਾਲ ਹੀ ਹੁੰਦੇ ਹੋਣ। ਮੈਂ ਇੱਦਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਉੱਧਰ ਬਿਜੀ ਰਿਹਾ, ਤਾਂ ਕਰਕੇ ਕੋਈ ਪਤਾ ਹੀ ਨਹੀਂ ਲੱਗਾ ਟਾਈਮ ਦਾ ਵੀ ਮੈਨੂੰ 19 ਸਾਲ ਹੋ ਗਏ ਜਾਂ 1.5-2 ਸਾਲ ਹੀ ਹੋਏ ਆ ਉੱਥੇ ਗਿਆਂ ਨੂੰ। ਇੱਦਾਂ ਹੀ ਸਮਾਂ ਲੰਘ ਗਿਆ।
ਅੱਛਾ, ਤੁਸੀਂ ਗਏ ਕਿਹੜੀ ਸੰਨ 'ਚ ਸੀਗੇ? ਵਾਈਫ ਦੇ ਨਾਲ ਗਏ ਸੀਗੇ? ਕਿਉਂਕਿ ਤੁਸੀਂ ਦੱਸ ਰਹੇ ਸੀ ਵਾਈਫ ਨੂੰ ਵੀ 12-13 ਸਾਲ ਬਾਅਦ ਮਿਲੇ ਤੁਸੀਂ।
ਹਾਂਜੀ ਹਾਂ, ਮੈਂ 2005 ਦੇ ਵਿੱਚ ਗਿਆ ਸੀਗਾ ਆਪਣੀ ਵਾਈਫ ਦੇ ਨਾਲ, ਇਹ 2011 'ਚ ਵਾਪਸ ਆ ਗਏ ਸੀ ਅਤੇ ਉਹਦੇ ਤੋਂ ਬਾਅਦ ਅਸੀਂ 13 ਸਾਲ ਲਗਭਗ ਬਾਅਦ ਮਿਲੇ ਹਾਂ ਹੁਣ। ਅਤੇ brother ਨੂੰ ਜਿੱਦਾਂ ਆਪਣੇ ਨੂੰ 19 ਸਾਲ ਬਾਅਦ, ਆਪਣੇ ਡੈਡ ਨੂੰ, ਅਤੇ ਇਹਨਾਂ ਨੂੰ 19 ਸਾਲ ਬਾਅਦ ਮਿਲਿਆ।
ਇਹਨਾਂ 19 ਸਾਲਾਂ ਦੇ ਵਿੱਚ ਬਹੁਤ ਕੁਝ ਬਦਲ ਗਿਆ ਹੋਊਗਾ। ਤੁਹਾਡੇ ਬੱਚੇ ਉਦੋਂ ਛੋਟੇ ਸੀਗੇ, ਉਹ ਜਵਾਨ ਹੋ ਗਏ, ਤੁਹਾਡਾ brother ਵੀ ਇੱਕ ਵੱਡਾ ਲੀਡਰ ਕਹਿ ਲਓ ਵੀ ਬਣ ਗਿਆ। ਉਹ ਚੀਜ਼ਾਂ ਬਾਹਰ ਬੈਠ ਕੇ ਫਿਰ ਕਿਵੇਂ ਮਹਿਸੂਸ ਕਿਵੇਂ ਕਰਦੇ ਸੀਗੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਕਿਵੇਂ ਸਾਰਾ ਮੈਨੇਜ ਕਿਵੇਂ ਕਰਦੇ ਸੀਗੇ?
ਮੈਨੇਜ ਇਹੀ ਕਰਦੇ ਸੀ, ਫਿਰ ਮੁੜ ਕੇ ਜਦੋਂ ਮੇਰੇ ਵਾਈਫ ਆ ਗਏ, ਇਹ ਆ ਗਏ, ਜਿੱਦਾਂ ਹੁਣ ਜਦੋਂ ਕੋਈ ਭਰੋਸਾ ਹੋਵੇ ਤਾਂ ਕੋਈ ਕਰਨੇ ਦੀ ਐਡਾ ਲੋੜ ਵੀ ਨਹੀਂ ਹੁੰਦੀ, ਜਦੋਂ ਪਤਾ ਆ ਵੀ ਇਹਨਾਂ ਨੇ ਕਰੀ ਜਾਣਾ, ਫਿਰ ਕੁਛ ਇੱਦਾਂ ਕਰਨੇ ਦੀ ਲੋੜ ਨਹੀਂ। ਜਦੋਂ ਪਤਾ ਹੀ ਆ ਟੱਬਰ ਦੇ ਵਿੱਚ ਚੱਲ ਰਿਹਾ ਸਾਰਾ ਕੁਛ, ਮਾਂ ਬਾਪ ਵਾਲਾ ਪਿਆਰ ਮਿਲ ਰਿਹਾ ਜਿਹੜਾ, ਫਿਰ ਬੰਦੇ ਨੂੰ ਚੇਤਾ ਹੀ ਭੁੱਲ ਜਾਂਦਾ, ਕਿਉਂਕਿ ਉਹ ਆਪਣਾ ਚਾਹੁੰਦਾ ਵੀ ਮੈਂ ਹੋਰ ਤਰੱਕੀ ਕਰਾਂ ਅਗਾਂਹ ਅੱਗੇ ਵਾਸਤੇ। ਹਰ ਬੰਦਾ ਹੀ ਚਾਹੁੰਦਾ ਜਿੱਦਾਂ ਵੀ ਮੈਂ ਬਾਹਰ ਨਿਕਲ ਕੇ, ਚਲੋ ਆਪਣਾ ਮੁਲਕ ਤਾਂ ਨਹੀਂ ਭੁੱਲਦਾ, ਪਰ ਇੱਥੇ ਕਮਜ਼ੋਰੀਆਂ ਬਹੁਤ ਆ ਇੱਥੇ, ਜਾਂ ਲਾ ਲਓ ਵੀ ਸਰਕਾਰਾਂ ਦੀਆਂ ਥੋੜ੍ਹੀਆਂ ਕਮਜ਼ੋਰੀਆਂ, ਤਾਂ ਕਰਕੇ ਸਾਰੇ ਬੱਚਿਆਂ ਨੂੰ ਬਾਹਰ ਮਿਹਨਤ ਕਰਨ ਲਈ ਜਾਣਾ ਪੈਂਦਾ ਵੀ ਅਸੀਂ ਹੋਰ ਅੱਗੇ ਵਧੀਏ। ਕੋਈ ਮਾੜੀ ਗੱਲ ਨਹੀਂ ਜੇ ਇੱਥੇ ਸਾਰਾ ਕੁਛ ਹੋਵੇ ਸਹੀ, ਭ੍ਰਿਸ਼ਟਾਚਾਰ ਨਾ ਹੋਵੇ, ਸਾਰਿਆਂ ਨੂੰ ਨੌਕਰੀਆਂ ਮਿਲਦੀਆਂ ਹੁਣ, ਬਾਹਰ ਕੌਣ ਜਾਣ ਨੂੰ ਕਿਹਦਾ ਦਿਲ ਕਰਦਾ ਆਪਣਾ ਟੱਬਰ ਛੱਡ ਕੇ ਜਾਣ।
ਇਹ 19 ਸਾਲਾਂ ਨੂੰ ਤੁਸੀਂ ਡਿਸਕ੍ਰਾਈਬ ਕਿਵੇਂ ਕਰੋਗੇ? ਕਿਉਂਕਿ ਤੁਸੀਂ ਇਹ 19 ਸਾਲ ਇੱਕ ਜ਼ਿੰਦਗੀ ਦੇ ਬਹੁਤ ਅਣਮੁੱਲੇ ਸਮਾਂ ਸੀਗਾ ਜਿਹੜਾ ਚਾਹੇ ਤੁਸੀਂ ਕਮਾਈ ਦੇ ਵਿੱਚ ਲਾ ਲਿਆ, ਕਿਉਂਕਿ ਉਹ ਵੀ ਪਰਿਵਾਰ ਵੀ ਪਾਲਣੇ ਨੇ, ਤਾਂ ਇਹ 19 ਸਾਲਾਂ ਨੂੰ ਕਿਵੇਂ ਤੁਸੀਂ ਡਿਸਕ੍ਰਾਈਬ ਕਰੋ? ਕਿਉਂਕਿ ਇਸ ਦੌਰਾਨ ਬੜੇ ਗਮ ਵੀ ਆਏ ਹੋਣਗੇ ਜਿਨ੍ਹਾਂ 'ਚ ਤੁਸੀਂ ਨਹੀਂ ਸ਼ਿਰਕਤ ਹੋ ਸਕੇ ਹੋਵੋਗੇ, ਬੜੀਆਂ ਖੁਸ਼ੀਆਂ ਵੀ ਆਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਨਹੀਂ ਪਹੁੰਚ ਸਕੇ। ਉੱਥੇ ਬਹਿ ਕੇ ਫਿਰ ਮਹਿਸੂਸ ਹੁੰਦੀਆਂ ਸੀਗੀਆਂ ਇਹ ਚੀਜ਼ਾਂ ਵੀ ਕਮਾਈ ਜਾਂ ਪੈਸੇ ਨੇ ਤਾਂ ਨੇੜੇ ਲੈ ਆਂਦਾ ਪਰ ਆਪਣੇ ਤੋਂ ਬਹੁਤ ਦੂਰ ਕਰਤਾ?
ਬਿਲਕੁਲ ਜੀ, ਹਾਂਜੀ। ਜਦੋਂ ਮੈਂ ਇਸ ਆਇਆ, ਮੰਡੇ ਆਇਆ ਹੈਗਾ, ਤਾਂ ਇਹ ਦੇਖਿਆ ਕਿ ਇੱਥੇ ਬਹੁਤ ਸਾਰੇ ਲੋਕ ਜਿੱਦਾਂ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ, ਚਾਚੇ ਤਾਏ ਇੱਦਾਂ ਸਾਰੇ। ਉਹ ਕੁਛ ਤਾਂ ਨਹੀਂ ਵਾਪਸ ਆ ਸਕਦਾ ਜਿਹੜਾ ਉਹ ਆਪਣਾ ਟਾਈਮ ਨਿਕਲ ਗਿਆ ਜਾਂ ਜ਼ਿੰਦਗੀ ਦੇ ਇੰਨੇ ਸਾਲ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਨਿਕਲ ਗਏ। ਪੈਸੇ ਕਰਕੇ ਲਾ ਲਓ ਚਾਹੇ, ਹਰ ਬੰਦਾ ਚਾਹੁੰਦਾ ਵੀ ਮੈਂ ਅਗਾਂਹ ਵਧਾਂ, ਕੋਈ ਵੀ ਨਹੀਂ ਪਿੱਛੇ ਆਉਣਾ ਚਾਹੁੰਦਾ ਹੈਗਾ, ਪਰ ਉਹ ਕੁਛ ਹੈ ਨਹੀਂ ਇੱਥੇ, ਜਿੱਦਾਂ ਕਾਫੀ ਕੁਛ ਚੇਂਜ ਹੋ ਗਿਆ ਜਿੱਦਾਂ।
ਸਾਰਿਆਂ ਨੂੰ ਆਪਾਂ ਮਿਲ ਨਹੀਂ ਸਕੇ ਜੋ ਆਪਣੇ ਨਾਲ ਦੇ ਕੋਈ ਖੂਨ ਦੇ ਰਿਸ਼ਤੇ, ਕੋਈ ਮਾਸੀਆਂ, ਕੋਈ ਤਾਏ, ਕੋਈ ਚਾਚੇ, ਇੱਦਾਂ ਸਾਰੇ ਇੱਦਾਂ ਉਹ ਚਲੇ ਗਏ ਇਸ ਦੁਨੀਆ ਤੋਂ, ਉਹ ਤਾਂ ਨਹੀਂ ਦੇਖਣ ਨੂੰ ਮਿਲਦਾ। ਇਹ ਇੱਕ ਪੈਸੇ ਦੀ ਦੌੜ ਹੀ ਲਾ ਲਓ ਜਾਂ ਜਿੱਦਾਂ ਜ਼ਿੰਦਗੀ ਦੇ ਵਿੱਚ, ਇਹ ਤਾਂ ਪਰਮਾਤਮਾ ਨੂੰ ਪਤਾ ਕਿੱਥੇ ਕਿੱਥੇ ਉਹਦਾ ਦਾਣਾ ਪਾਣੀ ਲਿਖਿਆ ਹੈਗਾ। ਪਰ ਮੈਨੂੰ ਕੋਈ ਐਡਾ ਜ਼ਿਆਦਾ ਚੇਤਾ ਨਹੀਂ ਆ। ਜਦੋਂ ਤੁਸੀਂ ਆਪਣੀ ਲਾਈਫ ਦੇ ਵਿੱਚ ਬੀਜੀ ਹੁੰਦੇ ਜਾਂ ਇਮਾਨਦਾਰੀ ਨਾਲ ਕੰਮ ਕਰਦੇ ਜਾਂ ਜਿੱਥੇ ਦੇ ਹੋ ਜਾਂਦੇ ਆ ਜਾਂ ਜਿੱਥੇ ਜਾ ਕੇ ਕਰਦੇ ਹੈਗੇ ਆ ਉੱਥੇ ਦੇ ਹੋ ਰਹਿੰਦੇ ਹੈਗੇ, ਫਿਰ ਥੋੜ੍ਹਾ ਜੇ ਤੁਹਾਡਾ ਪਿੱਛੇ ਕੋਈ ਤੁਹਾਨੂੰ ਕਵਰ ਕਰਨ ਵਾਲਾ, ਜਿੱਦਾਂ ਮਾਂ ਬਾਪ ਵਾਲਾ ਪਿਆਰ ਮਿਲਦਾ ਜਾਂ ਤਾਂ ਤੁਹਾਡਾ ਕੋਈ ਪਿੱਛੇ ਆਪਣਾ ਹੈਗਾ ਆ, ਫਿਰ ਤਾਂ ਨਹੀਂ ਮਹਿਸੂਸ ਹੁੰਦਾ। ਨਹੀਂ ਤਾਂ ਬਹੁਤ ਕੁਛ ਬੰਦਾ, ਤੁਹਾਨੂੰ ਪਤਾ ਹੀ ਆ, ਉਹਦੇ ਤੋਂ ਖੋ ਵੀ ਜਾਂਦਾ ਹੈਗਾ ਜ਼ਿੰਦਗੀ ਦਾ।
ਅੱਛਾ, ਉੱਥੇ ਰਹਿ ਕੇ ਚਲੋ ਬੱਚਿਆਂ ਨੂੰ ਤਾਂ ਬੰਦਾ ਯਾਦ ਕਰਦਾ ਹੀ ਹੈ, ਪਤਨੀ ਨਾਲ ਵੀ ਚਲੋ ਯਾਦ ਜਾਂ ਫੋਨ 'ਤੇ ਗੱਲਾਂ ਹੁੰਦੀਆਂ ਹੋਣਗੀਆਂ, ਤਾਂ ਜਦੋਂ ਆ ਕੇ 19 ਸਾਲਾਂ ਬਾਅਦ ਭਰਾ ਨੂੰ ਜੱਫੀ ਪਾਈ, ਉਹ ਮੂਵਮੈਂਟ ਕਿਵੇਂ ਦੀ ਸੀਗੀ? ਕਿਵੇਂ ਲੱਗਿਆ ਮਨ ਨੂੰ, ਸ਼ਾਂਤੀ ਮਿਲੀ, ਠੰਡ ਪਈ ਕਲੇਜੇ ਨੂੰ?
ਬਿਲਕੁਲ ਜੀ, ਬਿਲਕੁਲ, ਹਾਂਜੀ। ਜਿੱਦਾਂ ਕਿਉਂਕਿ ਸਾਡੀਆਂ ਵਾਈਫ ਵੀ ਜਿੱਦਾਂ ਉਹ ਸਕੀਆਂ ਭੈਣਾਂ ਅਤੇ ਫਿਰ ਆਪਾਂ ਵੀ ਸਕੇ ਭਰਾ ਆ, ਡਬਲ ਡਬਲ ਰਿਸ਼ਤੇ ਆ, ਅਤੇ ਫਿਰ ਉਹ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਆ, ਨੈਚੁਰਲ ਹੈ ਮਨਦੀਪ ਜੀ, ਉਹ ਤਾਂ ਹੈ ਹੀ ਆ, ਹੈ ਨਾ। ਜਦੋਂ ਸਾਰਾ ਕੁਛ ਇੰਨੇ ਚਿਰਾਂ ਬਾਅਦ ਹੁਣ ਆਪਣੇ ਬੱਚੇ ਵੀ ਹੁਣ ਜਿੱਦਾਂ ਚਲੇ ਗਏ ਸੀ 2015 ਤੋਂ ਕੈਨੇਡਾ ਰਹਿ ਰਹੇ ਆ ਅਤੇ ਉਹ ਉੱਥੇ ਦੇ PR ਹੈਗੇ ਆ, ਅਤੇ ਉਹ ਹੁਣ ਉੱਥੋਂ ਚਲੇ ਗਏ, ਹੁਣ ਇਹ ਵੀ ਆਪਣੇ ਆ। ਜਿੱਦਾਂ ਹੁਣ ਜਿੱਦਾਂ ਫੈਮਿਲੀ ਰਹਿੰਦੀ ਇੱਦਾਂ ਇਕੱਠੇ ਹੋ ਕੇ, ਫਿਰ ਪਿਆਰ ਤਾਂ ਉਹੀ ਆ ਵੀ ਹੁਣ ਨਿਆਣੇ ਫੇਰ ਨਹੀਂ ਰਹੇ, ਪਹਿਲਾਂ ਅਸੀਂ ਕਮਾਉਣ ਨਿਕਲ ਗਏ, ਹੁਣ ਉਹ ਨਿਕਲ ਗਏ ਕਮਾਉਣ। ਫਿਰ ਇਸ ਕਰਕੇ ਤਾਂ ਹੀ ਮੈਂ ਵੀ ਇਹ ਡਿਸੀਜ਼ਨ ਲਿਆ ਕਿ ਚਲੋ ਆਪਣੇ ਵਤਨ ਨੂੰ ਚੱਲਦੇ ਮੁੜ ਕੇ, ਅਤੇ ਇਹ ਪੈਸਾ ਨਹੀਂ ਸਾਰੀ ਉਮਰ ਕਮਾਈ ਜਾਣਾ, ਇਹ ਕਿਤੇ ਬਹੁਤ ਵੱਡੀ ਗੱਲ ਨਹੀਂ ਹੈਗੀ। ਤਾਂ ਕਰਕੇ ਆਪਣਾ ਆਪਣਾ ਹੀ ਹੁੰਦਾ ਹੈ।
ਅੱਛਾ, ਮੈਂ ਡਿਸੀਜ਼ਨ ਵੀ ਪੁੱਛੂੰਗਾ, ਉਸ ਤੋਂ ਪਹਿਲਾਂ ਆਪਾਂ ਜੰਗਵੀਰ ਹੋਣਾ ਨਾਲ ਵੀ ਗੱਲ ਕਰ ਲਈਏ। 19 ਸਾਲਾਂ ਬਾਅਦ ਜਦੋਂ ਭਰਾ ਨੂੰ ਏਅਰਪੋਰਟ 'ਤੇ ਜੱਫੀ ਪਾਈ, ਉਹ ਮੂਵਮੈਂਟ ਕਿਵੇਂ ਦੀ ਸੀਗੀ? ਫੋਨ 'ਤੇ ਤਾਂ ਚਲੋ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹੋਣੀਆਂ।
ਦੇਖੋ, ਜਿਹੜਾ ਭਰਾ ਦਾ ਤੇ ਮਾਂ ਪਿਓ ਦਾ ਪਿਆਰ ਹੁੰਦਾ ਉਹ ਅਲੱਗ ਹੀ ਹੁੰਦਾ ਆ। ਦੇਖੋ, ਇਹਨਾਂ ਦੇ ਨਾਲ ਹੀ ਅਸੀਂ ਵੀ ਤੁਰੇ ਫਿਰਦੇ ਹਾਂ। ਅਸਲ ਜਿੱਥੇ ਭਰਾ ਨੇ ਖੜਾ ਹੋ ਜਾਣਾ, ਉੱਥੇ ਹੋਰ ਕਿਸੇ ਨੇ ਖੜਾ ਨਹੀਂ ਹੋਣਾ। ਇਹ ਤੇ ਹੁੰਦਾ ਫਖਰ ਦੀ ਗੱਲ ਆ। ਚਲੋ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਪਰਿਵਾਰ ਤੇ, ਨਹੀਂ ਤਾਂ ਇਹੋ ਜਿਹੀਆਂ ਕਈ ਵਾਰੀ ਘਟਨਾਵਾਂ ਹੋ ਜਾਂਦੀਆਂ, ਫਿਰ ਪਰਿਵਾਰ ਪਰਿਵਾਰਾਂ ਨੂੰ ਮਿਲ ਨਹੀਂ ਸਕਦੇ। ਆਮ ਅਸੀਂ ਦੇਖਿਆ। ਪਰ ਮੈਂ ਕਹਿੰਦਾ ਸਾਡੇ ਪਰਿਵਾਰ ਤੇ ਬੜੀ ਬਖਸ਼ਿਸ਼ ਆ ਮਹਾਰਾਜ ਦੀ। ਤੇ ਚਲੋ ਅਸੀਂ ਜੁਆਇੰਟ ਫੈਮਿਲੀ ਆ, ਦੋਨੇ ਕੋਠੀਆਂ ਬਣਾਈਆਂ ਹੋਈਆਂ, ਭੈਣਾਂ ਸਕੀਆਂ ਤੇ ਭਰਾ ਵੀ ਸਕੇ ਆਪਾਂ। ਇਹ ਜਿਹੜਾ ਇੱਕ ਖੂਨ ਦਾ ਰਿਸ਼ਤਾ ਆ, ਇਹਦੇ ਵਿੱਚ ਦੇਖੋ ਮਾਂ ਬਾਪ, ਭੈਣ ਭਰਾ, ਇਹ ਸਾਨੂੰ ਲੱਭਦੇ ਨਹੀਂ। ਪੈਸਾ ਤੇ ਜਿੱਥੋਂ ਮਰਜ਼ੀ ਅਸੀਂ ਲੈ ਕੇ ਆਈਏ, ਪੈਸੇ ਦੇ ਉਹਨਾਂ ਲੋਕਾਂ ਕੋਲ ਵੀ ਹੈਗੇ ਆ ਜਿਹੜੇ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਵੀ ਹੈ ਨਹੀਂ ਗਾ। ਪੈਸੇ ਤੇ ਆ ਤੁਸੀਂ ਆ ਚੌਂਕਾਂ ਦੇ ਵਿੱਚ ਦੇ ਦਿਓ, ਦੇਖੋ ਵੀ ਕਰੋੜਾਂਪਤੀ ਆ ਜਿਹੜੇ ਮੰਗਤੇ ਆ, ਪਰ ਉਹਨਾਂ ਨੂੰ ਉਹ ਸੁੱਖ ਸਕੂਨ ਤਾਂ ਨਹੀਂ ਮਿਲਦਾ ਨਾ। ਪਰ ਅਸਲ ਦੇ ਵਿੱਚ ਜਿਹੜਾ ਸੁੱਖ ਸਕੂਨ ਭੈਣਾਂ ਭਰਾਵਾਂ ਦੇ ਨਾਲ ਆਪਾਂ ਸਾਂਝੇ ਪਰਿਵਾਰ ਦੇ ਵਿੱਚ ਸਾਨੂੰ ਮਿਲਦਾ, ਉਹ ਕਿਤੇ ਨਹੀਂ ਮਿਲਦਾ। ਸੋ ਬੜੀ ਖੁਸ਼ੀ ਹੋਈ ਜਿੱਦਣ ਆਏ ਆ ਤੇ ਬੜਾ ਮਨ ਨੂੰ ਸ਼ਾਂਤੀ ਮਿਲੀ ਆ ਤੇ ਮਾਣ ਵੀ ਮਹਿਸੂਸ ਹੁੰਦਾ ਆ ਕਿ ਚਲੋ ਮਹਾਰਾਜ ਤੰਦਰੁਸਤੀਆਂ ਰੱਖੇ ਪੂਰੇ ਪਰਿਵਾਰ ਦੇ ਵਿੱਚ।
ਜਦੋਂ 19 ਸਾਲਾਂ ਦਾ, ਜਿਵੇਂ ਮੈਂ ਭਾਜੀ ਉਹਨਾਂ ਨੂੰ ਵੀ ਪੁੱਛਿਆ ਵੀ ਖੁਸ਼ੀ ਗਮੀ ਦਾ ਸਮਾਂ ਲੰਘਿਆ ਹੋਊਗਾ ਇਹਨਾਂ 19 ਸਾਲਾਂ ਦੇ ਵਿੱਚ, ਤਾਂ ਫਿਰ ਉਹ ਯਾਦ ਜਾਂ ਉਹ ਖਿੱਚ ਪੈਂਦੀ ਸੀਗੀ ਵੀ ਭਰਾ ਜੇ ਨਾਲ ਹੁੰਦਾ ਤਾਂ ਗੱਲ ਹੋਰ ਹੁੰਦੀ?
ਦੇਖੋ, ਇਹ ਤਾਂ ਫਰਕ ਪੈਂਦਾ ਹੀ ਹੈ, ਨੈਚੁਰਲੀ ਫਰਕ ਪੈਂਦਾ ਹੈ। ਜਦੋਂ ਕੋਈ ਗਮ ਹੋਵੇ ਜਾਂ ਖੁਸ਼ੀ ਹੋਵੇ ਤੇ ਫਿਰ ਪਰਿਵਾਰ ਦੇ ਮੈਂਬਰਾਂ ਦੀ ਯਾਦ ਜਿਹੜੀ ਆ ਆਉਂਦੀ ਆ। ਹੁਣ ਬੱਚੇ ਜਦੋਂ ਇਹ ਗਏ ਸਾਡੇ ਕੋਲੋਂ ਤੇ ਗੁੱਡੀਆ ਜਿਹੜੀ ਆ ਉਹ 5 ਕੁ ਸਾਲ ਦੀ ਸੀ ਤੇ ਮੁੰਡਾ 8 ਕੁ ਸਾਲ ਦਾ ਸੀ, 8-9 ਸਾਲ ਦਾ ਸੀ, ਤਾਂ ਬੱਚੇ ਛੋਟੇ ਛੋਟੇ ਹੀ ਸੀਗੇ। ਤੇ ਮੈਂ ਤੇ ਮੇਰੀ ਵਾਈਫ, ਮੇਰੇ ਪਿਤਾ ਜੀ, ਅਸੀਂ ਤਿੰਨੇ, ਮਾਤਾ ਜੀ ਤਾਂ ਸਾਡੀ 1990 ਦੇ ਵਿੱਚ ਚੜ੍ਹਾਈ ਕਰ ਗਏ ਸੀਗੇ। ਸੋ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਇੱਥੇ, ਉਹਨਾਂ ਨੇ ਸਟੱਡੀ ਕੀਤੀ, ਵਧੀਆ ਨਸ਼ਿਆਂ ਤੋਂ ਰਹਿਤ ਰਹੇ, ਚੰਗੀ ਸੰਗਤ ਦੇ ਵਿੱਚ ਉਹ ਰਹੇ ਅਤੇ ਫਿਰ ਇਹਨਾਂ ਤੋਂ ਬਾਅਦ ਹੁਣ ਭਾਬੀ ਜੀ ਤੇ ਆ ਗਏ ਸੀਗੇ ਤੇ ਪਰ ਭਾਜੀ ਤੇ ਬਾਹਰ ਹੀ ਸੀਗੇ ਤੇ ਉਹ ਉਸ ਪੀਰੀਅਡ ਦੌਰਾਨ ਹੀ ਉਹ ਫਿਰ ਕੈਨੇਡਾ ਦੇ ਵਿੱਚ ਚਲ ਗਏ ਸਟੱਡੀ ਬੇਸ ਤੇ, ਫਿਰ ਉੱਥੇ PR ਹੋ ਗਏ। ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਪਹਿਲਾਂ ਮੈਂ ਕਮਾਉਣ ਨਿਕਲ ਗਿਆ, ਹੁਣ ਮੇਰੇ ਬੱਚੇ, ਮਤਲਬ ਉਹ ਡਿਸਟੈਂਸ ਤਾਂ ਫਿਰ ਵੀ ਰਹਿ ਗਿਆ ਨਾ,
ਰਹਿ ਗਿਆ ਜੇ ਇਹ ਆ ਗਏ ਤਾਂ ਫਿਰ ਉਹ ਚਲੇ ਗਏ ਹੁਣ।
ਉਹ ਚਲ ਗਏ। ਮਤਲਬ ਕਿਤੇ ਨਾ ਕਿਤੇ ਜੇ ਆਪਾਂ ਪਰਿਵਾਰ ਦੇ, ਜਿਸ ਤਰ੍ਹਾਂ ਪਹਿਲਾਂ ਪਰਿਵਾਰ ਹੁੰਦੇ ਸੀ, ਕੋਈ ਸਾਰਾ ਪਰਿਵਾਰ ਬਹਿ ਜਾਣਾ, ਕਿਤੇ ਗੱਲਾਂ ਬਾਤਾਂ ਕਰਨੀਆਂ, ਉਹ ਕਿਤੇ ਨਾ ਕਿਤੇ ਫਰਕ ਹਾਲੇ ਵੀ ਦਿਖਾਈ ਦੇ ਰਿਹਾ ਆ। ਪਰ ਉਹ ਤੁਹਾਨੂੰ ਵੀ ਪਤਾ ਆ, ਭਾਜੀ ਨੇ ਵੀ ਗੱਲ ਕੀਤੀ ਆ ਵੀ ਜਿਹੜਾ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਆ, ਕਿਤੇ ਨਾ ਕਿਤੇ ਉਹਦੀਆਂ ਨਲਾਇਕੀਆਂ ਕਰਕੇ ਜਿਹੜਾ ਵਖਰੇਵਾਂ ਪੈ ਰਿਹਾ ਆ। ਇਹ ਜਿਹੜੇ ਦੂਰ ਦੁਰਾਡੇ ਹੁਣ ਸਾਡੇ ਬੱਚੇ, ਸਾਡੇ ਮੇਰੀਆਂ ਦੋ ਬੇਟੀਆਂ ਆ, ਉਹ ਸਟੱਡੀ ਕਰਨ ਵਾਸਤੇ ਬਾਹਰ ਚਲ ਗਈਆਂ ਤੇ ਫਿਰ ਕਿਤੇ ਨਾ ਕਿਤੇ ਅਸੀਂ ਵੀ ਦੋਨੇ ਇਕੱਲੇ ਰਹਿ ਗਏ, ਇਹ ਵੀ ਦੋਨੇ ਇਕੱਲੇ ਰਹਿ ਗਏ ਤੇ ਸਾਡਾ ਸਾਰਾ ਪਰਿਵਾਰ ਉੱਥੇ ਆ। ਸੋ ਕਹਿਣ ਤੋਂ ਭਾਵ ਤੇ ਇਹ ਹੈਗਾ ਕਿ ਆਪਾਂ ਜੇ ਸਰਕਾਰਾਂ ਦੀਆਂ ਨੀਤੀਆਂ ਸਹੀ ਹੋਣ, ਜੇ ਇੱਥੇ ਰੁਜ਼ਗਾਰ ਮਿਲੇ, ਜੇ ਇੱਥੇ ਕਰਪਸ਼ਨ ਨਾ ਹੋਵੇ, ਸਾਡਾ ਮਾਹੌਲ ਵਧੀਆ ਹੋਵੇ, ਤਾਂ ਕੀ ਲੋੜ ਆ ਸਾਨੂੰ ਨਿਆਣਿਆਂ ਨੂੰ ਬਾਹਰ ਭੇਜਣ ਦੀ? ਹੁਣ
ਹਾਂ, ਜਾਂ ਆਪ ਜਾਣ ਦੀ ਜਾਂ ਇੰਨਾ ਇੰਨਾ ਸਮਾਂ, ਮਤਲਬ 2 ਦਹਾਕੇ ਦਾ ਸਮਾਂ ਲਗਭਗ ਲਾਤਾ ਇਹਨਾਂ ਨੇ, ਇਹ ਬਹੁਤ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ। ਭਰਾ ਭਰਾ ਤਾਂ ਮੈਮ ਇਕੱਠੇ ਹੋ ਗਏ ਅੱਜ 19 ਸਾਲਾਂ ਬਾਅਦ, ਤੁਸੀਂ ਵੀ ਆਪਣੇ ਪਤੀ ਨੂੰ 13 ਸਾਲਾਂ ਬਾਅਦ ਮਿਲੇ ਹੋ, ਤਾਂ ਉਹ 13 ਸਾਲਾਂ ਦਾ ਜਿਹੜਾ ਗੈਪ ਸੀਗਾ ਜਾਂ 13 ਸਾਲਾਂ ਦਾ ਵਕਫਾ, ਉਹ ਕਿਵੇਂ ਹੰਢਾਇਆ ਤੁਸੀਂ, ਕਿਵੇਂ ਕੱਢਿਆ ਉਹ ਸਮਾਂ?
ਬੋਲਣਾ।
ਤਾਂ ਇਹ ਲੱਗਦਾ ਸੰਗਦੇ ਨੇ ਬੋਲਣ ਤੋਂ ਭਾਜੀ, ਵੀ ਉੱਦਾਂ ਫੋਨ ਤੇ ਗੱਲਬਾਤ ਤਾਂ ਹੁੰਦੀ ਹੋਊਗੀ, ਕਿਵੇਂ ਕਿਵੇਂ ਰਹਿੰਦਾ ਸੀਗਾ ਸਮਾਂ?
ਫੋਨ ਦਿਹਾੜੀ ਵਿੱਚ ਬਹੁਤ ਵਾਰੀ ਆ ਜਾਂਦਾ ਸੀਗਾ। ਹਾਂਜੀ, ਘੰਟਾ ਘੰਟਾ ਇੱਦਾਂ ਕਰਦੇ ਰਹਿਣਾ ਫੋਨ, ਪਤਾ ਨਹੀਂ ਕਿੰਨੀ ਕੁ ਵਾਰੀ ਦਿਹਾੜੀ ਵਿੱਚ ਫੋਨ ਆਉਂਦਾ ਸੀਗਾ। ਹਾਂਜੀ, ਅਤੇ ਫਿਰ ਬਸ ਇੱਦਾਂ ਹੀ ਫੋਨਾਂ 'ਤੇ ਗੱਲਾਂ ਬਾਤਾਂ ਕਰਕੇ ਆਪਣਾ ਟਾਈਮ ਪਾਸ ਕਰ ਲਿਆ।
ਤੁਸੀਂ ਨਹੀਂ ਸੀ ਕਹਿੰਦੇ ਇਹਨਾਂ ਨੂੰ ਵੀ ਟਾਈਮ ਬੜਾ ਜ਼ਿਆਦਾ ਹੋ ਗਿਆ, ਤੁਸੀਂ ਆ ਜਾਓ ਛੇਤੀ, 13 ਸਾਲਾਂ ਬਾਅਦ ਮਿਲੇ ਹੋ?
ਕਹਿੰਦੇ ਸੀਗੇ।
ਹਾਂ, ਮਨ ਵੀ ਭਰ ਜਾਂਦਾ। ਇਹ ਖੁਸ਼ੀ ਵਾਲੇ ਹੰਝੂ ਕਵਾਂ ਕਿ ਜਾਂ 13 ਸਾਲ ਜਿਹੜੇ ਤੁਸੀਂ ਅੱਡ ਰਹੇ ਆ ਉਹ ਗਮੀ ਦੇ ਹੰਝੂ ਨੇ?
ਇਹ ਖੁਸ਼ੀ ਵਾਲੀ ਆ।
ਖੁਸ਼ੀ ਵਾਲੇ ਨੇ।
ਹਾਂਜੀ।
ਅੱਛਾ ਭਾਜੀ, ਤੁਹਾਨੂੰ ਜਦੋਂ ਇਹ ਕਹਿੰਦੇ, ਸੁਭਾਵਿਕ ਆ ਵੀ ਕਹਿੰਦੇ ਤਾਂ ਹੋਣਗੇ ਵੀ ਆ ਜਾਓ, ਜਾਂ ਬੱਚੇ ਵੀ ਕਹਿੰਦੇ ਹੋਣਗੇ।
ਹਾਂਜੀ ਹਾਂ, ਬਿਲਕੁਲ, ਬਹੁਤ ਮਿਸ ਤਾਂ ਕਰਦਾ ਹੀ ਹੈ ਨਾ, ਜਿਹੜਾ ਜੀਵਨ ਸਾਥੀ ਹੁੰਦਾ ਉਹ ਕਰਦਾ। ਇੱਕ ਹੈਗੀ ਆ ਉਹ ਗੱਲ ਮੈਂ ਕਰਦਾ ਸੀਗਾ, ਇਹ ਸਰਕਾਰਾਂ ਦੀਆਂ ਕਮਜ਼ੋਰੀਆਂ ਜਾਂ ਲਾ ਲਓ, ਹਰ ਬੰਦੇ ਨੂੰ ਗਾਂਹ ਗਾਂਹ ਵੱਧਦਾ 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 ਫਿਰ ਮੈਂ ਉਹ ਭੁੱਲ ਹੀ ਜਾਂਦਾ ਇੱਦਾਂ ਆਪਣਾ ਆਪ ਜਾਂ ਆਪਣੇ ਭੈਣ ਭਾਈ ਸਾਰਾ ਕੁਛ ਇੱਦਾਂ ਹੀ। ਇਸ ਕਰਕੇ ਬਿਲਕੁਲ ਗੱਲ ਇਹ ਜਿਹੜਾ ਸਾਡਾ ਇੰਨਾ ਸਮਾਂ ਲੰਘ ਗਿਆ ਜ਼ਿੰਦਗੀ ਦਾ ਆਪਸ ਵਿੱਚ, ਉਹ ਤਾਂ ਫਰਕ ਤਾਂ ਪੈਂਦਾ ਹੀ ਆ। ਕਹਿੰਦੇ ਤਾਂ ਹੈ, ਰੋਜ਼ ਹੀ ਕਹਿੰਦੇ ਰਹਿੰਦੇ ਸੀਗੇ ਆ ਜਾਓ, ਚਲੋ ਆ ਜਾਓ, ਕੋਈ ਨਹੀਂ, ਨਿਆਣੇ ਚਲੇ ਗਏ ਸੈੱਟ ਆ। ਮੈਂ ਹਾਲੇ ਵੀ ਸੋਚਦਾ ਸੀ ਕੁਛ ਉਹਨਾਂ ਦਾ ਘੱਟ ਨਾ ਰਹਿ ਜਾਵੇ, ਨਿਆਣਿਆਂ ਦਾ ਘੱਟ ਨਾ ਰਹਿ ਜਾਵੇ। ਮੈਂ ਵੀ ਚਲੋ ਮੇਰਾ ਕੰਮ ਕਾਰ ਚੰਗਾ ਹੈਗਾ, ਮੈਂ ਕਮਾਉਂਦਾ ਰਹਾਂ, ਹੋਰ ਕਮਾਉਂਦਾ ਰਹਾਂ। ਇਸ ਕਰਕੇ ਤਾਂ ਹੀ ਫਿਰ ਮੈਂ ਇਕੱਲਾ ਰਹਿੰਦਾ ਸੀਗਾ।
ਪਰ ਇਹ ਮਨ 'ਚ ਕਦੀ ਆਇਆ ਨਹੀਂ ਮਨਜੀਤ ਭਾਜੀ ਵੀ ਪੈਸੇ ਦੀ ਦੌੜ ਪਿੱਛੇ ਅਸੀਂ ਸਮਾਂ ਬਹੁਤ ਗਵਾ ਲਿਆ ਪਰਿਵਾਰ ਤੋਂ ਬਿਨਾਂ?
ਬਿਲਕੁਲ ਆਉਂਦਾ ਸੀਗਾ, ਮਿਸ ਤਾਂ ਕਰਦਾ ਸੀਗਾ ਜਦੋਂ ਉਦੋਂ ਕਿਤੇ ਮਾੜਾ ਮੋਟਾ ਟਾਈਮ ਹੋਣਾ, ਪਰ ਜਦੋਂ ਕੋਈ ਬੰਦਾ ਜ਼ਿਆਦਾ ਕੰਮਾਂ ਕਾਰਾਂ ਵਿੱਚ ਫਸਿਆ,
ਹਮੇਸ਼ਾ ਹੀ ਕਰਦੇ ਸੀਗੇ, ਉੱਦਾਂ ਹੀ ਕਰਦੇ।
ਅੱਛਾ,
ਜਦੋਂ ਕੋਈ ਬੰਦਾ ਜਿੱਦਾਂ ਜ਼ਿਆਦਾ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਵੇ, ਉੱਧਰ ਕਈ ਵਾਰੀ ਦੋ ਦੋ ਜੋਬਾਂ ਕੀਤੀਆਂ 16-16 ਘੰਟੇ, ਫਿਰ ਉਹ ਸੌਂ ਜਾਣਾ, ਆਪਣਾ ਖਾਣਾ ਪਾਣੀ ਬਣਾ ਕੇ ਸਾਰਾ ਕੁਛ ਕਰਕੇ, ਕਈ ਵਾਰੀ ਇੱਦਾਂ ਨਹੀਂ ਚੇਤਾ ਰਹਿੰਦਾ। ਫਿਰ ਉਹ ਬੰਦੇ ਦਾ ਦਿਮਾਗ ਹੁੰਦਾ ਦਾ ਹੋ ਰਹਿੰਦਾ ਉੱਧਰ ਰਹਿ ਕੇ ਇਕੱਲੇ ਇਕੱਲੇ ਦਾ ਹੈ ਨਾ, ਜਿੱਦਾਂ ਪਰਿਵਾਰ ਤੋਂ ਅਲੱਗ ਰਹਿਣਾ।
ਹੁਣ ਜਿਵੇਂ ਬਾਈ ਤੁਸੀਂ ਇਹ ਵੀ ਦੱਸਿਆ ਵੀ ਚਲੋ ਜੇ ਹੁਣ ਤੁਸੀਂ ਆਏ ਤਾਂ ਬੱਚੇ ਚਲੇ ਗਏ ਨੇ, ਤਾਂ ਇਹ ਸਮਾਂ ਹੋਊਗਾ ਆਊਗਾ ਵੀ ਇਕੱਠੇ ਵੀ ਹੋਣਾ ਤੁਸੀਂ, ਜਾਂ ਇਕੱਠੇ ਅਗਲਾ ਸਮਾਂ ਜਿਹੜਾ ਉਹ ਤੁਸੀਂ ਇਕੱਠੇ ਰਹਿ ਕੇ ਕੱਢੋ?
ਬਿਲਕੁਲ ਜੀ, ਹਾਂਜੀ ਹਾਂ। ਅਤੇ ਹੁਣ ਇਹ ਸਾਡਾ ਪਲੈਨ ਵੀ ਇਹ ਹੀ ਆ ਵੀ ਉਹ ਨਿਆਣੇ ਤਾਂ ਬਹੁਤ ਜ਼ੋਰ ਪਾਉਂਦੇ ਆ ਕਿ ਹੁਣ ਬਹੁਤ ਸਮਾਂ ਹੋ ਗਿਆ, ਤਾਂ ਹੀ ਉਹਨਾਂ ਨੇ ਕਿਹਾ ਕਿ ਆ ਜਾਓ ਤੁਸੀਂ ਅਤੇ ਫਿਰ ਤੁਸੀਂ ਸਾਡੇ ਵੱਲ ਆ ਜਾਓ, ਆਪਣਾ ਸਾਰਾ ਇਹ ਕੰਮ ਕਾਰ ਨਿਬੇੜ ਕੇ। ਪਰ ਮੁੜ ਕੇ ਫਿਰ ਇਹ ਇਕੱਲੇ ਰਹਿ ਜਾਣੇ ਦੋਨੇ ਜਾਣੇ, ਸਾਰੇ
ਅੱਛਾ,
ਇਹਨਾਂ ਨੂੰ ਚੱਲ ਜਾਣਾ।
ਬੱਚੇ ਉੱਧਰ ਚਲੇ ਗਏ ਹੈਗੇ।
ਭਰਾ ਨੂੰ ਵੀ ਇਕੱਲੇ ਨਹੀਂ ਛੱਡਣਾ ਤੁਸੀਂ।
ਹਾਂਜੀ, ਛੇਤੀ ਬਣ ਜੂਗਾ ਇਹਨਾਂ ਦਾ ਵੀ ਕੰਮ ਕਾਰ ਉੱਦਾਂ, ਪਰ ਜਿਹੜਾ ਆਪਣੀ ਮਿੱਟੀ ਨਾਲ ਜੁੜਨਾ, ਜਿਹੜਾ ਲੋਕਾਂ ਦੀ ਆਪਾਂ ਸੇਵਾ ਕਰਨੀ, ਇਹ ਕਰ ਰਿਹਾ ਦੌੜ ਭੱਜ ਕੇ ਬਹੁਤ ਕੁਛ ਲੋਕਾਂ ਵੱਲੇ, ਕਿਸਾਨ ਸੰਘਰਸ਼ ਕਮੇਟੀ ਦੇ ਆਹ ਕਰਕੇ ਪ੍ਰਧਾਨ ਕਰਕੇ, ਫਿਰ ਆਪਾਂ ਉਹਨਾਂ ਨੂੰ ਵੀ ਨਹੀਂ ਛੱਡ ਸਕਦੇ ਕਿਸੇ ਨੂੰ। ਆਪਾਂ ਨੂੰ ਉਹ ਵੀ ਕਰਨੀ ਹੈ, ਲੋਕਾਂ ਦੀ ਸੇਵਾ ਵੀ ਕਰਨੀ ਹੈਗੀ ਆ, ਅਤੇ ਆਪਾਂ ਨੂੰ ਬੈਲੈਂਸ ਬਣਾਉਣਾ ਹੀ ਪਊ ਇਹਨਾਂ ਚੀਜ਼ਾਂ ਦਾ ਸਾਰੀਆਂ ਦਾ।
ਹੁਣ ਫਿਰ ਤੁਸੀਂ ਪੱਕੇ ਤੌਰ ਤੇ ਉੱਪਰ ਆ ਗਏ ਹੋ ਪੰਜਾਬ ਤੁਸੀਂ, ਚਲੋ ਅੱਗੇ ਤਾਂ ਕੈਨੇਡਾ ਜਾਣਾ ਜਾਂ ਕਿੱਥੇ ਵੀ ਜਾਣਾ ਉਹ ਬਾਅਦ ਦੀਆਂ ਗੱਲਾਂ, ਪਰ ਹੁਣ ਤੁਸੀਂ ENGLAND ਛੱਡ ਕੇ ਵਾਪਸ ਆ ਗਏ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ।
ਇਹ ਮਨ ਕਿਵੇਂ ਬਣਿਆ ਉੱਥੇ ਵਾਈਂਡ ਅਪ? 19 ਸਾਲਾਂ ਦਾ ਇੱਕ ਸਰਕਲ ਹੁੰਦਾ ਉੱਥੇ, ਬੜਾ ਲੈਣ ਦੇਣ ਹੁੰਦਾ, ਉਹ ਫਿਰ ਕਿਵੇਂ ਵਾਈਂਡ ਅਪ ਕਿਵੇਂ ਕੀਤਾ?
ਹਾਂਜੀ। ਜਿਹੜਾ ਅਸਲ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸੀਗਾ, ਜਿੱਦਾਂ ਸਾਡੀ ਨੂੰਹ ਆ ਅਤੇ ਸਾਡੇ ਪੋਤਾ ਹੋਇਆ, ਜਿੱਦਾਂ ਉਹ 1 ਸਾਲ ਦਾ ਹੋ ਗਿਆ ਹੈਗਾ, ਉਹ ਮੈਨੂੰ ਰੋਜ਼ ਹੀ ਵੀਡੀਓ ਕਾਲ 'ਤੇ ਦਿਖਾਉਂਦੀ ਹੁੰਦੀ ਸੀ ਉਹਨੂੰ।
ਅਸਲ ਵਿੱਚ ਲਾ ਲਓ ਵੀ ਮੈਂ ਇਮੋਸ਼ਨਲ ਬਲੈਕਮੇਲ ਹੋ ਗਿਆ ਉਹਦੇ ਕਰਕੇ, ਪੋਤੇ ਕਰਕੇ ਹੋਇਆ। ਜਿੱਦਾਂ ਮੈਂ ਟੱਬਰ ਦਾ ਵੀ ਨਹੀਂ, ਮੈਂ ਕੰਮ ਕਾਰ ਹੀ ਇੰਨਾ ਕਰਦਾ ਸੀਗਾ ਕਿ ਮੈਨੂੰ ਟੱਬਰ ਦਾ ਨਹੀਂ ਚੇਤਾ ਸੀਗਾ, ਅਤੇ ਉਹ ਨੂੰਹ ਹੀ ਉਹਨੂੰ ਡੇਢ ਡੇਢ ਦੋ ਦੋ ਘੰਟੇ ਰੋਜ਼ ਮੈਨੂੰ ਵੀਡੀਓ ਕਾਲ 'ਤੇ ਦਿਖਾਉਂਦੀ ਹੁੰਦੀ ਸੀਗੀ, ਅਤੇ ਉਹਦੇ ਕਰਕੇ ਮੈਂ ਜ਼ਿਆਦਾ ਮਜਬੂਰ ਹੋਇਆ, ਪੋਤੇ ਕਰਕੇ, ਆਪਣੇ ਨਿਆਣਿਆਂ ਨਾਲੋਂ ਵੀ ਜ਼ਿਆਦਾ
ਮਤਲਬ ਧੀਆਂ ਪੁੱਤ ਕਰਕੇ ਨਹੀਂ, ਪੋਤੇ ਕਰਕੇ ਤੁਸੀਂ ਆ
ਪੋਤੇ ਕਰਕੇ ਜ਼ਿਆਦਾ ਹੋਇਆ। ਹਾਂਜੀ, ਬਿਲਕੁਲ ਜੀ। ਉਹ
ਉਹਨੇ ਖਿੱਚ ਪਾਈ ਇਹਨਾਂ ਨੂੰ ਜ਼ਿਆਦਾ।
ਖਿੱਚ ਪਾਈ ਉਹਨਾਂ ਨੇ।
ਹਾਂਜੀ।
ਮਤਲਬ ਵੀ ਤੁਹਾਡੇ ਬੁਲਾਇਆਂ ਤਾਂ ਨਹੀਂ ਇੰਨਾ ਅਸਰ ਹੋਇਆ ਜਿੰਨਾ।
ਹਾਂਜੀ, ਉਹਨਾਂ ਕਰਕੇ, ਹਾਂਜੀ, ਜ਼ਿਆਦਾ ਉਹਨਾਂ ਕਰਕੇ, ਉਹਨਾਂ ਨੇ ਖਿੱਚ ਪਾਈ ਜ਼ਿਆਦਾ, ਹਾਂਜੀ।
ਹਾਂ
ਨਿੱਕੇ ਕਰਕੇ ਜ਼ਿਆਦਾ ਹੋ ਗਿਆ ਹਨਾ।
ਹਾਂਜੀ,
ਜਿੱਦਾਂ ਕਹਿੰਦੇ ਆ ਮੂਲ ਨਾਲੋਂ ਵਿਆਜ ਪਿਆਰਾ।
ਮੂੰਹ ਨਾਲ ਹੋਇਆ। ਠੀਕ ਹੈ। ਅੱਛਾ ਬਾਈ ਜੀ, ਜਦੋਂ ਇਹਨਾਂ ਨੇ ਮਨ ਬਣਾ ਲਿਆ ਹੋਊਗਾ ਵੀ ਆਪਾਂ ਵਾਪਸ ਆ ਰਹੇ ਹਾਂ, ਤਾਂ ਤੁਸੀਂ welcome ਹੀ ਕੀਤਾ ਕਿ ਜਾਂ ਕਿਹਾ ਸੀਗਾ ਵੀ ਜੇ ਬਾਈ ਉੱਥੇ ਠੀਕ ਚੱਲਦਾ ਤੇ ਤੁਸੀਂ ਚਲਾਈ ਜਾਣ ਦਿਓ?
ਨਹੀਂ ਦੇਖੋ, ਵੈਸੇ ਮੇਰੇ ਮਨ ਦੇ ਅੰਦਰੋਂ ਮੈਂ ਤਾਂ ਭਾਜੀ ਨੂੰ ਕਈ ਵਾਰ ਕਿਹਾ ਆ ਜਾਓ ਵਾਪਸ, ਪੈਸਾ ਸਾਰਾ ਕੁਛ ਨਹੀਂ ਹੈਗਾ, ਬਥੇਰਾ ਪੈਸਾ ਕਮਾ ਲਿਆ। ਦੇਖੋ, ਇਸ ਮਿੱਟੀ ਦੇ ਉੱਪਰ ਜੰਮੇ ਪਲੇ ਆ, ਇਸ ਮਿੱਟੀ 'ਤੇ ਆਪਾਂ ਮਿਹਨਤ ਕੀਤੀ, ਮੈਂ ਤਾਂ ਹੁਣ ਵੀ ਕਰ ਰਿਹਾ ਇੱਥੇ। ਅਸੀਂ ਤੇ ਭਾਜੀ ਹੁਣੀ ਤੇ ਮੈਂ, ਅਸੀਂ ਸਾਡੇ ਪਿਤਾ ਜੀ, ਅਸੀਂ ਤਾਂ ਰਾਤ 12-12 1-1 ਵਜੇ ਤੱਕ ਕੰਮ ਕਰਦੇ ਰਹੇ। ਤੇ ਅਸੀਂ ਆਪਣਾ
ਇਹਨਾਂ ਕੀ ਦੱਸਦੇ ਵੀ 2, 2.25 ਕਿੱਲੋ ਤੋਂ ਸ਼ੁਰੂ ਕੀਤਾ ਸੀਗਾ ਤੁਸੀਂ ਖੇਤੀ?
ਬਿਲਕੁਲ ਸਾਡੇ ਕੋਲ 2.5 ਕਿੱਲੇ ਜ਼ਮੀਨ ਘਰ ਦੀ ਸੀਗੀ, ਅਸੀਂ ਉੱਥੋਂ ਆਪਣੀ ਖੇਤੀ ਸ਼ੁਰੂ ਕੀਤੀ ਹੈ। ਤੇ ਤੁਸੀਂ ਪੂਰੇ ਇਲਾਕੇ ਦੇ ਵਿੱਚੋਂ, ਮੇਰੇ ਇਲਾਕੇ ਦੇ ਵਿੱਚੋਂ ਪਤਾ ਕਰਕੇ ਦੇਖ ਲਓ ਸਾਡੇ ਪਰਿਵਾਰ ਦਾ ਕੀ ਪਿਛੋਕੜ ਆ ਤੇ ਇਹਨਾਂ ਨੇ ਕੀ ਕੰਮ ਕੀਤਾ ਤੇ ਇਹ ਕਿਸ ਕੰਮ ਦੇ ਉੱਪਰੋਂ ਮਤਲਬ ਇਹ ਇੰਨੀ ਤਰੱਕੀ ਕਰ ਗਏ। ਬਸ ਉਹ ਇੱਕ ਹਰੇਕ ਬੰਦਾ ਇੱਕ ਦੱਸੂਗਾ ਮਿਹਨਤ, ਕਿ ਇਹਨਾਂ ਨੇ ਮਿਹਨਤ ਕੀਤੀ ਦਿਨ ਰਾਤ, ਤਾਂ ਸਾਰੇ ਪਰਿਵਾਰ ਨੇ ਕੀਤੀ। ਸੋ ਉਸ ਮਿਹਨਤ ਦੇ ਵਿੱਚੋਂ ਹੀ ਜਿਹੜਾ ਸਾਰਾ ਕੁਛ ਮਹਾਰਾਜ ਦੀ ਅੱਜ ਬਖਸ਼ਿਸ਼ ਆ। ਅੱਜ ਵੀ ਮਿਹਨਤ ਕਰ ਰਹੇ ਹਾਂ, ਅੱਜ ਲੋਕ ਸੇਵਾ ਵੀ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਵੀ ਚਲਾ ਰਹੇ ਹਾਂ, ਪਰ ਉਹਦੇ ਨਾਲ ਜਿਹੜਾ ਆਪਣਾ ਆਪ ਦੇ ਘਰ ਦਾ ਕੰਮ ਆ, ਮਤਲਬ ਇਹ ਤੇ ਚਲੋ ਇਹਨਾਂ ਨੇ ਦੱਸਿਆ ਹੁਣ 16 ਘੰਟੇ ਕੰਮ ਕਰਦੇ ਰਹੇ, 17 ਘੰਟੇ ਕੰਮ ਕਰਦੇ ਰਹੇ। ਹੁਣ ਮਨਦੀਪ ਜੀ, ਅਸੀਂ ਕਿਸਾਨ ਜਥੇਬੰਦੀ ਨੂੰ ਬਿਲੋਂਗ ਕਰਦੇ ਹਾਂ, ਅਸੀਂ ਖੇਤੀ ਵੀ ਕਰਦੇ ਹਾਂ। ਪਰ ਮੈਂ ਇੱਥੇ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਥੇ 16 ਘੰਟੇ ਛੱਡ ਦਿਓ ਜੀ, ਤੁਸੀਂ ਇੱਥੇ 12 ਘੰਟੇ ਕੰਮ ਕਰ ਲਓ ਤੇ ਇੱਥੇ ਪੈਸਾ ਹੈ ਨਹੀਂਗਾ। ਅੱਜ ਤੇ ਲਿਮਟਾਂ ਚੱਕ ਚੱਕ ਕੇ ਅਸੀਂ ਸਾਡੇ ਕਿਸਾਨਾਂ ਦੇ ਪੁੱਤ ਅਸੀਂ ਥਾਰਾਂ ਲੈ ਲੈਂਦੇ ਹਾਂ, ਅਸੀਂ ਵੱਡੀਆਂ ਕੋਠੀਆਂ, ਸਾਡਾ ਨੱਕ ਨਹੀਂ ਰਹਿੰਦਾ, ਸਾਡਾ ਉਹ ਨਹੀਂ ਕਹਿੰਦੇ ਵੀ ਜਿੰਨੀ ਤੇਤੇ ਵੱਡੀ ਚਾਦਰ ਤੇ ਤੇਤੇ ਵੱਡੇ 100 ਰੁਪਏ ਇੱਦਾਂ ਕੋਈ ਸੀਗੀ ਵੀ ਜਿੱਦੀ ਲੰਬੀ ਚਾਦਰ ਹੋਵੇ ਉਨੇ ਪੈਰ ਸਾਨੂੰ ਪਸਾਰਨੇ ਚਾਹੀਦੇ ਆ। ਪਰ ਐਕਚੁਅਲੀ ਉਹ ਜਿਹੜੇ ਬੈਂਕਾਂ ਵਾਲੇ ਉਹਨਾਂ ਨੇ ਆਪਣੇ ਜਾਲ ਦੇ ਵਿੱਚ ਸਾਨੂੰ ਫਸਾ ਕੇ ਸਾਰਿਆਂ ਨੂੰ ਲਿਮਟਾਂ ਐਡੀਆਂ ਵੱਡੀਆਂ ਦੇ ਦਿੱਤੀਆਂ ਕਿ ਉਹ ਅਸੀਂ ਕੋਠੀਆਂ ਪਾ ਲਈਆਂ, ਅਸੀਂ ਆਪਣੇ ਗੱਡੀਆਂ ਲੈ ਲਈਆਂ ਅਤੇ ਉਹਦੇ ਵਿੱਚ ਅਸੀਂ ਉਹ ਕਰਜ਼ਾ ਤਾਰਨ ਵਾਸਤੇ ਅਸੀਂ ਸਾਰਾ ਕੰਮ ਕਰ ਰਹੇ। ਮੈਂ ਤਾਂ ਕਹਿੰਦਾ ਤੁਸੀਂ ਮਿਹਨਤ ਕਰੋ, ਪੰਜਾਬ ਦੇ ਵਿੱਚ ਮਿਹਨਤ ਕਰੋ। ਆਹ ਸਾਡੇ ਲਾਗੇ ਹੁਣ ਸਬਜ਼ੀ ਮੰਡੀ ਹੈ,
ਸਭ ਕੁਝ ਹੋ ਸਕਦਾ ਜੇ ਮੰਨ ਲਓ ਵੀ ਇੱਕ ਪਾਸੇ ENGLAND ਕੈਨੇਡਾ ਰੱਖ ਦਈਏ, ਦੂਜੇ ਪਾਸੇ ਆਪਾਂ ਪੰਜਾਬ ਦੇ ਵਿੱਚ ਮਿਹਨਤ, ਜਿਵੇਂ ਤੁਸੀਂ ਕਹਿ ਰਹੇ ਹੋ 12 ਘੰਟੇ ਭਾਵੇਂ ਮਿਹਨਤ ਕਰ ਲਏ, ਉਹ ਬਰਾਬਰ ਹੋ ਸਕਦਾ ਕੰਮ?
ਬਿਲਕੁਲ ਹੋ ਸਕਦਾ। ਮੈਂ ਕਹਿੰਦਾ ਮੇਰੇ ਨਾਲ ਬੈਠ ਕੇ ਤੁਸੀਂ ਗੱਲ ਕਰ ਲਓ, ਮੇਰੇ ਨਾਲ ਕੰਮ ਕਰ ਲਓ, ਮੇਰੇ ਨਾਲ ਕਿਤੇ ਖੇਤ ਦੇ ਵਿੱਚ ਤੁਸੀਂ ਸਾਰਾ ਕੁਝ ਕਰ ਲਓ। ਅਸੀਂ ਖੁਦ ਕੀਤਾ ਹੋਇਆ ਕੰਮ, ਠੀਕ ਹੈ ਨਾ। ਆਹ ਕੋਠੀਆਂ ਵੀ ਬਣਾਈਆਂ ਹੋਈਆਂ, ਸਾਡੇ ਕੋਲ ਗੱਡੀਆਂ ਵੀ ਆ, ਮੇਰੇ ਕੋਲ ਹੁਣ 5-6 ਟਰੈਕਟਰ ਵੀ ਹੈਗੇ ਆ, ਮੇਰੀ ਖੇਤੀ ਵੀ ਹੈਗੀ ਆ, ਮੈਂ ਲੀਜ਼ 'ਤੇ ਲੈ ਕੇ ਵੀ ਖੇਤੀ ਕਰ ਰਿਹਾ, ਮੇਰੇ ਕੋਲ ਲੇਬਰ ਵੀ ਰੱਖੀ ਹੋਈ ਆ। ਸੋ ਵਧੀਆ, ਸਾਨੂੰ ਤਾਂ ਬੜਾ ਵਧੀਆ ਉੱਦਣ ਦਾ ਮਾਹੌਲ ਬਣਿਆ ਹੋਇਆ ਆ। ਚਲੋ
ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਕਰਦੇ ਹੋ।
ਬਿਲਕੁਲ। ਆ ਹੁਣ ਤੁਸੀਂ ਆਏ ਤੇ ਹੋਈਆਂ, ਨਹੀਂ ਤਾਂ ਕਿਹਨੇ ਪੁੱਛਿਆ ਸੀ ਤੇ ਕਿਹਦੀਆਂ ਗੱਲਾਂ ਸੀਗੀਆਂ। ਸੋ ਉਹ ਕੰਮ ਕਰਦੇ ਰਹੇ, ਉਹ ਇੱਥੋਂ ਇਹ ਵੀ ਕੰਮ ਕਰਕੇ ਗਏ, ਉੱਥੇ ਵੀ ਕੰਮ ਕਰਦੇ। ਮੈਂ ਉਹ ਗੱਲ ਕਰਦਾ ਵੀ ਜਿਹੜਾ ਸਿਸਟਮ ਹੈ ਨਾ ਸਾਡੇ ਪੰਜਾਬ ਦਾ, ਉਹ ਸਹੀ ਨਹੀਂ ਹੈਗਾ। ਕੋਈ ਬੰਦਾ ਸੁਰੱਖਿਅਤ ਨਹੀਂ ਹੈਗਾ, ਕੋਈ ਇੱਥੇ ਲਾਅ ਨਹੀਂ ਹੈਗਾ, ਲਾਅ ਐਂਡ ਆਰਡਰ ਦੀ ਸਥਿਤੀ ਸਾਰੀ ਵਿਗੜੀ ਹੋਈ ਹੈ। ਸਰਕਾਰਾਂ ਵਾਅਦੇ ਕਰ ਲੈਂਦੀਆਂ, ਮੁਫਤਖੋਰੀਆਂ ਚੀਜ਼ਾਂ ਦੇ ਪਿੱਛੇ ਲੋਕ ਭੱਜ ਪਏ। ਆਟਾ ਦਾਲ ਸਕੀਮ ਦੇ ਦਿੱਤੀ ਆ, ਬਿਜਲੀ ਫ੍ਰੀ ਦੇ ਦਿੱਤੀ। ਤੁਸੀਂ ਇਹਨਾਂ ਨੂੰ ਛੱਡੋ, ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇ ਦਿਓ ਯਾਰ। ਤੁਸੀਂ ਇਹ ਖਰੀਦਣ ਜੋਗੇ, ਇਹਨਾਂ ਨੂੰ ਕੰਮ 'ਤੇ ਲਾਓ।
ਵੀ ਖਰੀਦਣ ਜੋਗੇ ਹੋ ਜਾ,
ਜਦੋਂ ਉਹਨਾਂ ਨੂੰ ਅਪਾਹਜ ਕਰ ਦਿੱਤਾ, ਹੁਣ ਆਹ ਜਿਹੜਾ ਆਟਾ ਦਾਲ ਸਕੀਮ ਨੇ ਕਈ ਲੋਕਾਂ ਨੂੰ, ਹੁਣ ਸਾਡੇ ਗੁੱਸਾ ਨਾ ਕਰ, ਵਾਲਮੀਕ ਬਰਾਦਰੀ ਸਾਡੇ ਹਰੀਜਨ ਬਰਾਦਰੀ ਆ, ਉਹ ਕਿਸੇ ਦੇ ਕੰਮ 'ਤੇ ਜਾ ਕੇ ਖੁਸ਼ ਨਹੀਂ ਹੈਗੇ। ਉੱਥੋਂ ਆਟਾ ਦਾਲ ਸਾਰਾ ਕੁਛ ਲਈ ਜਾਂਦੇ ਆ, ਆਪਣਾ ਕੰਮ ਕਰੀ ਜਾਂਦੇ ਆ। ਮਤਲਬ ਕਿਤੇ ਨਾ ਕਿਤੇ ਹੁਣ ਸਾਨੂੰ ਬਿਜਲੀ ਫ੍ਰੀ ਦੇ ਦਿੱਤੀ ਆ, ਹੁਣ ਆਹ ਬੀਬੀਆਂ ਨੂੰ ਬੱਸਾਂ ਦਾ ਕਿਰਾਇਆ ਫ੍ਰੀ, ਇਹ ਆਧਾਰ ਕਾਰਡ ਦਿਖਾ ਕੇ ਤੁਰੀਆਂ ਰਹਿੰਦੀਆਂ, ਅਤੇ ਉਹ ਘਾਟਾ ਤਾਂ ਸਰਕਾਰ ਨੂੰ ਪੈ ਰਿਹਾ ਨਾ, ਉਹ ਸਰਕਾਰ ਲੋਨ ਚੱਕੀ ਜਾਂਦੀ ਆ ਅਤੇ ਉਹਦਾ ਵਜਨ ਸਾਡੇ 'ਤੇ ਪੈ ਰਿਹਾ। ਤੁਸੀਂ ਯਾਰ ਕਾਮੇ ਬਣਾਓ, ਤੁਸੀਂ ਸਾਨੂੰ ਕੰਮ ਕਰਨ ਦਾ ਤੁਸੀਂ ਸਾਨੂੰ ਉਦਯੋਗ ਦਿਓ। ਉਦਯੋਗ ਹੁਣ ਸਾਡੇ ਕੀ ਲਾਉਂਦੇ ਆ? ਕੋਈ ਚਮੜਾ ਫੈਕਟਰੀ ਲਾਤੀ, ਕੋਈ ਮਿੱਲਾਂ ਦੀ ਮੈਲ ਵਾਲਾ ਪ੍ਰੋਜੈਕਟ ਲਾਤਾ, ਉੱਥੇ ਗੋਲੀ ਬਣਾ ਕੇ ਉਹ ਇੱਥੇ ਸਾਡੇ ਲਾਗੇ ਲੱਗਾ ਜੀ, ਮੁਸ਼ਕ ਹੀ ਮੁਸ਼ਕ ਆਈ ਜਾਂਦਾ, ਪੋਲਿਊਸ਼ਨ ਇੰਨਾ ਹੋਇਆ। ਹੁਣ ਆਹ ਇੱਕ ਕਧਾਲਾ ਗੁਰੂ ਦੇ ਕੋਲ ਫੈਕਟਰੀ ਲੱਗਣ ਲੱਗੀ ਸੀਗੀ, ਬਾਇਓ CNG plant. ਸੋ ਉਹ ਇਹੋ ਜਿਹੇ ਪਲਾਂਟ ਤੇ ਸਾਡੇ ਪੰਜਾਬ ਚ ਲਾਉਂਦੇ, ਬੇੜਾ ਤਾਂ ਗਰਕ ਕਰਨ ਡਏ ਆ ਉਹ ਯਾਰ। ਤੁਸੀਂ ਜਿਹੜਾ ਸਾਡਾ ਅਸੀਂ ਆ ਖੇਤੀ ਦਾ ਧੰਦਾ ਕਰਦੇ ਹਾਂ, ਠੀਕ ਹੈ ਨਾ, ਤੁਸੀਂ ਉਹਦੇ ਹਿਸਾਬ ਦੇ ਨਾਲ ਫੈਕਟਰੀਆਂ ਲਾਓ। ਤੁਸੀਂ ਆਲੂਆਂ ਤੋਂ ਬਣਨੇ ਵਾਲੀਆਂ ਚਿਪਸ ਦੀਆਂ ਫੈਕਟਰੀਆਂ ਲਾ ਦਿਓ, ਤੁਸੀਂ ਐਥੋਨਾਈਲ ਪਲਾਂਟ ਲਾ ਦਿਓ, ਤੁਸੀਂ ਆ ਮੱਕੀ ਤੋਂ ਬਣਨੇ ਵਾਲੀਆਂ 100 ਚੀਜ਼ਾਂ ਉਹ ਲਾ ਦਿਓ ਪਲਾਂਟ। ਮਤਲਬ ਇਹੋ ਜਿਹਾ ਪਲਾਂਟ ਲਾਓ ਜਿਹਦੇ ਨਾਲ ਪੋਲਿਊਸ਼ਨ ਵੀ ਨਾ ਹੋਵੇ, ਸਾਡਾ ਪੰਜਾਬ ਵੀ ਬਚੇ ਤੇ
ਜਿਹਦੇ ਨਾਲ ਰੁਜ਼ਗਾਰ ਵੀ ਨੌਜਵਾਨ ਜਿਹੜੇ ਆ ਉਹ ਵੀ ਆਰੇ ਲੱਗੇ ਰਹਿਣ। ਮਨਜੀਤ ਭਾਈ, ਮੇਰਾ ਆਖਰੀ ਸਵਾਲ ਆ ਬਈ ਤੁਸੀਂ ਤਾਂ ਖੈਰ 19 ਸਾਲ ਸਮਾਂ ENGLAND ਦੇ ਵਿੱਚ ਲਾਇਆ। ਅੱਜ ਕੱਲ੍ਹ ਲੋਕ ਇਹ ਵੀ ਉੱਥੇ ਮੁੰਡੇ ਕੁੜੀਆਂ ਜਾ ਕੇ ਕਹਿੰਦੇ ਵੀ ਕੰਮ ਹੈ ਨਹੀਂ ਗਾ। ਤੁਸੀਂ ਇਹ ਗੱਲ ਕਹਿੰਦੇ ਮੈਂ ਕੰਮ ਦੇ ਵਿੱਚ ਇੰਨਾ ਰੁੱਝਿਆ ਰਿਹਾ ਵੀ ਮੈਨੂੰ ਪਰਿਵਾਰ ਦਾ ਵੀ ਚੇਤਾ ਨਹੀਂ ਪਿੱਛੇ ਆਇਆ। ਕੰਮ ਅਸਲ 'ਚ ਹੈਗਾ ਉੱਥੇ ਕਿ ਜਾਂ ਆਪਣੇ ਮੁੰਡੇ ਕੁੜੀਆਂ ਝੂਠ ਹੀ ਮਾਰੀ ਜਾਂਦੇ ਨੇ?
ਮਨਦੀਪ ਜੀ, ਕੰਮ ਤਾਂ ਬਹੁਤ ਆ ਜੇ ਨਿਆਣਿਆਂ ਨੇ ਕਰਨੇ ਹੋਣ। ਆਪਾਂ ਨੇ ਇਹਨਾਂ ਨੂੰ ਇੱਧਰ ਹੀ ਨਹੀਂ ਕੰਮਾਂ ਕਾਰਾਂ 'ਤੇ ਲਾਉਂਦੇ, ਆਪਣੇ ਨਾਲ ਸਿਖਾਉਂਦੇ ਨਹੀਂ ਜੋ ਕਿੱਤਾ ਆਪਾਂ ਕਰਦੇ ਹੈਗੇ ਹਾਂ।
ਇਹ ਉੱਥੇ ਜਾ ਕੇ ਆਪਣੇ ਫੋਨਾਂ 'ਤੇ ਲੱਗੇ ਰਹਿੰਦੇ, ਸੋਸ਼ਲ ਮੀਡੀਆ 'ਤੇ ਲੱਗੇ ਰਹਿੰਦੇ, ਇੱਦਾਂ ਦਾ ਟਾਈਮ ਬਰਬਾਦ ਕਰਦੇ ਹੈਗੇ, ਜਾਣੀ ਕਿ ਉਹ ਮਿਹਨਤ ਨਹੀਂ ਕਰਦੇ। ਉਹ ਭਾਈ ਸਾਹਿਬ ਨੇ ਉਹੀ ਗੱਲ ਕੀਤੀ ਹੈਗੀ ਹੈ ਨਾ ਵੀ ਜੇ ਮਿਹਨਤ ਕਰੋਗੇ ਤਾਂ ਹੀ ਪੈਸਾ ਮਿਲਣਾ। ਜੇ ਤੁਸੀਂ ਕੰਮ ਕਰਨੇ, ਕੰਮ ਬਹੁਤ ਆ, ਜੇ ਤੁਸੀਂ ਨਹੀਂ ਕਰਨੇ ਤਾਂ ਤੁਹਾਨੂੰ ਕੱਲ੍ਹ ਨੂੰ ਜਵਾਬ ਅਗਲੇ ਦੇ ਦਿੰਦੇ ਹੌਲੀ ਦਾਣੀ, ਅਗਲੇ ਮਿੱਠੇ ਜਿਹੇ ਹੋ ਕੇ। ਉਹਨਾਂ ਨੇ ਕੀ ਹੈਗਾ, ਉਹਨਾਂ ਨੇ ਕੰਮ ਲੈਣਾ, ਉਹਨੇ ਕਹਿਣਾ ਤੁਸੀਂ ਇੱਕ ਬੰਦਾ ਦੋ ਬੰਦਿਆਂ ਦਾ ਕੰਮ ਕਰੋ, ਤਾਂ ਨਿਆਣਿਆਂ ਨੇ ਕਹਿਣਾ ਵੀ ਸਾਨੂੰ ਕੰਮ ਕਰਨਾ ਨਾ ਪਵੇ, ਆਪਾਂ ਨੂੰ ਉੱਦਾਂ ਹੀ ਪੈਸੇ ਖਰੇ ਮਿਲ ਜਾਣੇ ਡਾਲਰ ਪੌਂਡ। ਆਹ ਆ ਪ੍ਰੋਬਲਮ। ਕੰਮ ਤਾਂ ਸਾਰੇ ਥਾਂ ਹੀ ਹੈਗੇ ਆ। ਹੁਣ ਇੱਥੇ ਜੇ ਆਪਾਂ ਕਹੀ ਜਾਂਦੇ ਭਈਏ ਆ ਗਏ ਆ, ਜੇ ਭਈਏ ਆ ਕੇ ਕੰਮ ਨਾ ਕਰਨਗੇ, ਸਾਡਾ ਹੋਰ ਕੌਣ ਕੰਮ ਕਰੂਗਾ? ਹੁਣ ਆਪਾਂ ਤਾਂ ਉੱਧਰ ਜਾ ਕੇ ਇੱਦਾਂ ਕਰਦੇ ਲੇਬਰ ਵਾਂਗਰ ਕੰਮ, ਉਹ ਸਾਡੇ ਨਾਲ ਹੇਠ ਥੋੜ੍ਹੀ ਕਰਦੇ ਆ, ਉਹ ਲੋਕ ਥੋੜ੍ਹੀ ਹੇਟ ਕਰਦੇ ਆ ਸਾਨੂੰ। ਆਪਾਂ ਵੀ ਇੱਕ ਕਿਸਮ ਦੇ ਭਈਆਂ ਵਾਲਾ ਕੰਮ ਹੀ ਆ ਉੱਧਰ, ਅਤੇ ਉਹ ਸਾਡੇ ਨਾਲ ਹੇਟ ਕਰਨਗੇ ਇੱਦਾਂ ਤਾਂ ਉਹ। ਸੋ ਕੰਮ ਤਾਂ ਹੈਗੇ ਆ, ਆਪ ਹੀ ਨਹੀਂ ਨਿਆਣੇ ਕਰਨਾ ਚਾਹੁੰਦੇ ਅਗਾਂਹ ਇੱਦਾਂ ਦੇ ਆ।
ਹੁਣ ਫਿਰ ਇੱਥੇ ਤੁਸੀਂ ਖੇਤੀਬਾੜੀ ਕਰੋਗੇ ਕਿ ਜਾਂ ਕੋਈ ਆਪਣਾ ਬਿਜ਼ਨਸ ਵੀ ਸੋਚਿਆ ਕੁਝ ਕਰਨ ਬਾਰੇ?
ਫਿਲਹਾਲ ਤਾਂ ਨਹੀਂ ਕੁਛ ਸੋਚਿਆ, ਹੁਣ ਤਾਂ ਬ੍ਰੇਕ 'ਤੇ ਆ। ਜਿੱਦਾਂ ਉਹ ਛੁੱਟੀਆਂ ਕਹਿੰਦੇ ਹੁੰਦੇ ਕਰ ਲੈਂਦੇ, ਹੌਲੀਡੇ 'ਤੇ ਗਏ ਆ ਹੈ ਨਾ, ਉਹੀ ਹਿਸਾਬ ਆ ਅਤੇ ਕਾਫੀ ਚਿਰਾਂ ਦਾ ਕੰਮ ਕਰੀ ਜਾਂਦੇ ਆ ਅਤੇ ਹੌਲੀਡੇ ਵਾਲਾ ਹਿਸਾਬ ਆ ਮਨਦੀਪ ਜੀ ਹੁਣ ਤਾਂ।
ਉਹਦਾ ਦਿਲ ਲੱਗ ਗਿਆ ਇੱਥੇ ਪੰਜਾਬ ਦੇ ਵਿੱਚ ਆ ਕੇ?
ਬਿਲਕੁਲ ਬਿਲਕੁਲ ਹਾਂਜੀ, ਆਪਣਾ ਘਰ ਆ, ਆਪਣੇ ਲੋਕ, ਆਪਣੇ ਪਰਿਵਾਰ ਸਾਰੇ ਬਿਲਕੁਲ ਹਾਂਜੀ। ਆਪਣੇ ਖਾਣੇ ਪਾਣੀ ਦੀ ਉਹੀ ਮਹਿਕ ਪਹਿਲਾਂ ਵਾਲੀ ਆਉਣ ਲੱਗ ਪਈ।
ਅੱਛਾ
ਉੱਧਰ ਅਲੱਗ ਆ ਇਹਨਾਂ ਚੀਜ਼ਾਂ ਦਾ, ਜਦੋਂ ਆਪ ਖੁਦ ਕਰਦੇ ਆ, ਆਪਣੇ ਕੰਮਾਂ ਕਾਰਾਂ ਤੋਂ ਥੱਕੇ ਟੁੱਟੇ ਹੁੰਦੇ ਆ, ਉਹ ਆਪ ਕਰਨਾ ਪੈਣਾ ਖਾਣਾ ਪਕਾਉਣਾ।
ਅੱਛਾ, ਨਹੀਂ ਕਿਤੇ ਇੱਥੇ ਤਾਂ ਨਹੀਂ ਭੁਲੇਖਾ ਪੈ ਗਿਆ ਵੀ ਮੈਂ ਬਣਾਉਣਾ ਗਾਂਹ ਹੋ ਕੇ ਰੋਟੀ?
ਨਹੀਂ, ਇੱਥੇ ਤਾਂ 2-3 ਦਿਨ ਤਾਂ ਚੱਜ ਨਾਲ ਉੱਠੇ ਨਹੀਂ, ਉੱਥੇ ਪਤਾ ਲੱਗ ਗਿਆ ਵੀ ਆਪਣੇ ਘਰ ਆ ਗਏ ਆ।
ਠੀਕ ਹੈ ਬਾਈ ਜੀ, ਠੀਕ ਹੈ, ਧੰਨਵਾਦ ਤੁਸੀਂ ਸਮਾਂ।
ਸੋ ਮਨਦੀਪ ਜੀ, ਤੁਹਾਡੀ ਟੀਮ ਦਾ ਸਾਰੀ ਦਾ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚ ਟਾਈਮ ਕੱਢ ਕੇ ਜਿਹੜਾ ਆਏ, ਤੁਸੀਂ ਸਾਡੀ interview ਕੀਤੀ। ਤੁਹਾਡੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਦੁਬਾਰਾ ਤੋਂ ਫਿਰ ਤੁਹਾਡੀ ਟੀਮ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਤੁਸੀਂ ਵੀ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਤਾਂ ਇਹ ਅੱਜ ਪਰਿਵਾਰ ਲਗਭਗ 2 ਦਹਾਕੇ ਬਾਅਦ ਇਕੱਠਾ ਹੋਇਆ ਆ। ਮਨਜੀਤ ਭਾਜੀ ਹੁਣੀ ਆਪਣੇ ਵਾਈਫ ਨੂੰ ਲਗਭਗ 13 ਸਾਲ ਬਾਅਦ ਮਿਲੇ ਨੇ, ਆਪਣੇ ਭਰਾ ਨੂੰ 19 ਸਾਲਾਂ ਬਾਅਦ ਮਿਲੇ ਨੇ, ਪੰਜਾਬ ਦੇ ਵਿੱਚ 19 ਸਾਲਾਂ ਬਾਅਦ ENGLAND ਤੋਂ ਵਾਪਸ ਆਏ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.